ਇਹ ਹੁਣ ਚੁੱਪ ਰਹਿਣਾ ਕਹਿੰਦੇ ਨੇ ਵਰਕਰਾਂ ਨੂੰ ਆਪਣਿਆਂ ਨੂੰ ਵੀ ਤੁਸੀਂ ਚੁੱਪ ਰਹਿਣਾ, ਸਵਾਲ ਨਹੀਂ ਕਰਨਾ, ਨਾ ਮੀਟਿੰਗ 'ਚ ਨਾ ਕਿਤੇ। ਬੋਲਣ ਦਾ ਅਧਿਕਾਰ ਸਾਡੇ ਤੋਂ ਵਰਕਰਾਂ ਤੋਂ ਵੀ ਖੋਇਆ ਗਿਆ, ਤਾਂ ਹੀ ਅਸੀਂ ਇਹ ਚੀਜ਼ ਛੱਡੀ ਹੈ, ਕਿਉਂਕਿ ਪਹਿਲਾਂ ਸਾਡੇ 'ਚ ਪਿੰਡਾਂ 'ਚ ਆ ਕੇ ਪੰਪ ਭਰਦੇ ਰਹੇ ਆ ਇਹ।
ਨਹੀਂ, ਤੁਹਾਨੂੰ ਕੀ ਲੱਗਦਾ ਹੈ ਫਿਰ ਇਹਨਾਂ ਤੇ ਸੱਤਾ ਦਾ ਨਸ਼ਾ ਚੜ ਗਿਆ ਹੈ ਕਿ ਕੀ ਆਈਡੀਓਲੋਜੀ ਚੇਂਜ ਹੋ ਗਈ ਹੈ?
ਅੰਨਾ ਹਜ਼ਾਰੇ ਦੇ ਧਰਨੇ ਤੋਂ ਜੋ ਗੱਲਾਂ ਕਹਿ ਕੇ ਆਏ ਸੀ, ਉਹ ਗੱਲਾਂ ਤੇ ਜੇ ਚੱਲਣਗੇ ਨਹੀਂ ਫਿਰ ਫਿਰ ਕੌਣ ਨਾਲ ਤੁਰੂਗਾ? ਮੈਂ ਆਪਣੇ ਡੈਡੀ ਖਿਲਾਫ ਕੰਪਲੇਂਟ ਕਰਤੀ ਸੀ ਜੀ। ਮਤਲਬ ਅਸੀਂ ਉਸ ਟਾਈਪ ਇਮਾਨਦਾਰੀ ਨਾਲ, ਮਿਹਨਤ ਨਾਲ ਆਪਣੀ ਪਾਰਟੀ ਦੇ ਨਾਲ ਜੁੜੇ ਸੀ, ਪਰ ਸਾਡਾ ਮਨ ਟੁੱਟ ਗਿਆ ਜੀ। ਆਵਾਜ਼ ਦੱਬਣ ਦੀ ਕੋਸ਼ਿਸ਼ ਹੋ ਰਹੀ ਹੈ ਜੀ, ਮਤਲਬ ਡਿਕਟੇਟਰਸ਼ਿਪ ਚੱਲ ਰਹੀ ਹੈ।
ਨਹੀਂ, ਤੁਹਾਨੂੰ ਲੱਗ ਰਿਹਾ ਕਿ ਇਹ ਗਲਤ ਹੈ?
ਜੇ ਉਹ ਇਹ ਚੀਜ਼ਾਂ ਕਰਨਗੇ ਫਿਰ ਤਾਂ ਆਪਾਂ ਨਾਲ ਨਹੀਂ ਹੈਗੇ ਜੀ ਉਹਨਾਂ ਦੇ।
ਵੌਇਸਸ ਨੇ, ਜਦੋਂ ਤੁਸੀਂ ਉਹਨਾਂ ਨੂੰ ਦਬਾਉਣ ਲੱਗ ਜਾਂਦੇ ਆ ਤੇ ਇਹਦਾ ਮਤਲਬ ਕੀ ਆ ਕਿ ਸਰਕਾਰ ਦੀ, ਹਨਾ, ਤੁਸੀਂ ਦਿੱਲੀ ਤੋਂ ਹੀ ਨਹੀਂ ਬਾਹਰ ਨਿਕਲ ਕੇ ਆ ਰਹੇ, ਹਨਾ। ਗਿਆਰਾਂ ਅਠਵੰਜਾ ਪ੍ਰੋਫੈਸਰ ਜਿਹੜੇ ਹੈਗੇ ਨੇ, ਹਨਾ, ਤੁਸੀਂ ਇਹ ਦੇਖੋ ਉਹਨਾਂ ਦਾ ਨੈਰੇਟਿਵ ਕਿੱਥੇ ਜਾ ਕੇ ਜੁੜਦਾ ਕਿ ਕੋਈ ਵਰਗ ਖੁਸ਼ ਨਹੀਂ ਹੈਗਾ, ਕਿਉਂਕਿ ਤੁਹਾਡੀਆਂ ਜਿਹੜੀਆਂ ਪਾਲਿਸੀਜ਼ ਨੇ ਕਿ ਉਹ ਪ੍ਰੋ ਪੀਪਲ ਹੈਗੀਆਂ ਨੇ।
ਸਤਿ ਸ਼੍ਰੀ ਅਕਾਲ ਜੀ, ਅਸੀਂ ਪੰਜਾਬੀ ਨਜ਼ਰੀਏ ਦੀ ਟੀਮ ਅੱਜ ਚੰਡੀਗੜ੍ਹ ਸਤਾਰਾਂ ਸੈਕਟਰ ਵਿੱਚ ਹੈ, ਜਿੱਥੇ ਅ, ਪੱਤਰਕਾਰਾਂ ਦਾ ਦਸ ਜਾਣਿਆਂ ਤੇ ਜਿਹੜਾ ਐਫ ਆਈ ਆਰ ਦਰਜ ਹੋਇਆ ਸੀ, ਜਿਹਦੇ ਵਿੱਚ ਤਿੰਨ ਪੱਤਰਕਾਰ, ਦੋ ਪੱਤਰਕਾਰ ਤੇ ਇੱਕ ਆਰ ਟੀ ਆਈ ਐਕਟਿਵਿਸਟ ਹੈ। ਅ, ਉਹਨਾਂ ਦੇ ਤ- ਉਹਨਾਂ ਦੇ ਖਿਲਾਫ, ਐਫ ਆਈ ਆਰ ਦੇ ਖਿਲਾਫ ਅੱਜ ਧਰਨਾ ਲੱਗਿਆ ਹੈ ਤੇ ਉਹਦੇ ਵਿੱਚ ਸਾਡੇ ਨਾਲ ਅ, ਸਾਬਕਾ ਅ, ਝਾੜੂ ਵਾਲਿਆਂ ਦੇ ਅ, ਆਪ ਆਪ ਪਾਰਟੀ ਦੇ ਵਰਕਰ ਸਾਡੇ ਨਾਲ ਮੌਜੂਦ ਹੈ। ਹਾਂਜੀ, ਤੁਸੀਂ ਕਿਵੇਂ ਦੇਖਦੇ ਹੋ? ਤੁਸੀਂ ਸਪੈਸ਼ਲ, ਇਹ ਤਾਂ ਸਾਡੀ ਜਿਹੜੀ ਆਪ ਪਾਰਟੀ ਹੈ ਇਹਨਾਂ ਦੇ ਖਿਲਾਫ ਹੈ ਇਹ, ਤੇ ਤੁਸੀਂ ਕਿਵੇਂ ਆਏ ਅੱਜ ਫਿਰ?
ਅਸੀਂ ਵੈਸੇ ਵੀ ਪਹਿਲਾਂ ਵੀ ਜਦੋਂ ਸਰਕਾਰ ਬਣੀ ਸੀ ਜਾਂ ਉਸ ਤੋਂ ਪਹਿਲਾਂ ਸੀ, ਤੇ ਜਿੱਥੇ ਵੀ ਲੋੜ ਪੈਂਦੀ ਸਮਾਜ 'ਚ ਕੁਝ ਗਲਤ ਹੁੰਦਾ ਸੀ ਉਹਦੇ ਖਿਲਾਫ ਜਾਂਦੇ ਰਹਿੰਦੇ ਸੀ, ਪਿੰਡ 'ਚ ਵੀ ਜਾਂ ਬਾਹਰ ਵੀ। ਪਰ ਅਸੀਂ ਮਤਲਬ ਜਿਵੇਂ ਜਿਹੜੀ ਚੀਜ਼ ਸੋਚ ਲੈ ਕੇ ਚੱਲ ਰਹੇ ਸੀ, ਕਿਉਂਕਿ ਇਹ ਆਵਾਜ਼ ਦੱਬਣ ਦੀ ਕੋਸ਼ਿਸ਼ ਹੋ ਰਹੀ ਹੈ ਜੀ, ਹਨਾ, ਮਤਲਬ ਡਿਕਟੇਟਰਸ਼ਿਪ ਚੱਲ ਰਹੀ ਹੈ।
ਹਾਂ, ਨਹੀਂ, ਤੁਹਾਨੂੰ ਲੱਗ ਰਿਹਾ ਕਿ ਇਹ ਗਲਤ ਹੈ?
ਬਿਲਕੁਲ ਗਲਤ ਹੈ ਜੀ।
As a as a ਆਪ ਸਪੋਰਟਰ ਤੁਸੀਂ ਇਹ ਗਲਤ ਮੰਨ ਰਹੇ ਹੋ?
ਦੇਖੋ, ਆਪ ਸਪੋਰਟਰ ਮੈਂ ਪਹਿਲਾਂ ਸੀ, ਹੁਣ ਮੈਂ ਰਿਹਾ ਨਹੀਂ, ਕਿਉਂਕਿ ਸਪੋਰਟ ਉਦੋਂ ਤੱਕ ਕਰਦੇ ਸੀ ਜਦੋਂ ਤੱਕ ਉਹ ਸਹੀ ਸੀ ਲੱਗਦੇ ਸੀ, ਹਨਾ।
ਅੱਛਾ,
ਪਰ ਉਹ ਆਪਣੀਆਂ ਗੱਲਾਂ ਤੇ ਆਪ ਹੀ ਬਦਲ ਰਹੇ ਆ, ਆਵਾਜ਼ ਦੱਬ ਰਹੇ ਆ ਪੱਤਰਕਾਰਾਂ ਦੀ ਜਾਂ ਲੋਕਾਂ ਦੀ ਰਾਈਟ ਟੂ ਸਪੀਚ ਦਾ ਹੱਕ ਖਤਮ ਕਰਨ ਦੀ ਕੋਸ਼ਿਸ਼ ਕਰ ਰਹੇ ਨੇ। ਜੇ ਉਹ ਇਹ ਚੀਜ਼ਾਂ ਕਰਨਗੇ ਫਿਰ ਤਾਂ ਆਪਾਂ ਨਾਲ ਨਹੀਂ ਹੈਗੇ ਜੀ ਉਹਨਾਂ ਦੇ। ਤੇ ਮਿੰਟੂ ਗੁਰਸਰੀਆ ਬਾਈ, ਇਹਨਾਂ ਨੂੰ ਤਾਂ ਅਸੀਂ ਪੜ੍ਹੇ ਆ, ਕਿਤਾਬਾਂ ਪੜ੍ਹੇ ਆ, ਫਿਲਮ ਦੇਖੀ ਆ ਨਾ, ਉਹ ਕਿਤਾਬ ਵੀ ਪੜ੍ਹਿਆ ਡਾਕੂਆਂ ਦਾ ਮੁੰਡਾ, ਉੱਥੋਂ ਸਾਨੂੰ ਨੌਲੇਜ ਮਿਲੀ ਵੀ ਬੰਦੇ ਕੁਛ ਚੇਂਜ ਲਿਆ ਰਹੇ ਨੇ। ਚੰਗੀ ਜੇ ਕੋਈ ਸਵਾਲ ਪੁੱਛਦਾ, ਸਵਾਲ ਪੁੱਛਣਾ ਅਧਿਕਾਰ ਆ, ਉਹਦਾ ਜਵਾਬ ਦੇਣਾ ਤੁਹਾਡਾ ਫਰਜ਼ ਆ, ਪਰਚਾ ਕਰਨਾ ਤਾਂ ਕੋਈ ਹੈ ਨਹੀਂ ਹੱਲ।
ਤੁਹਾਨੂੰ ਲੱਗਦਾ ਹੈ ਜਿਵੇਂ ਜਿਹੜੀ ਆਈਡੀਓਲੋਜੀ ਦੇ ਨਾਲ ਆਈਡੀਓਲੋਜੀ ਨਾਲ ਜਿਵੇਂ ਇਹ ਚੱਲੇ ਸੀ ਹਨਾ, ਉਹ ਹੁਣ ਆਈਡੀਓਲੋਜੀ ਚੇਂਜ ਹੋ ਗਈ ਹੈ? ਚਾਰ ਸਾਲਾਂ ਵਿੱਚ ਉਹਨਾਂ ਨੇ ਕਾਫੀ ਚੇਂਜ ਆ ਗਈ ਹੈ। ਜਿਵੇਂ ਇਹ ਪਹਿਲਾਂ ਕਹਿੰਦੇ ਸੀ ਕਿ ਪੱਤਰ ਜੋ ਸਵਾਲ ਸ- ਗੋ- ਪੁੱਛਣੇ ਚਾਹੀਦੇ, ਜਨਤਾ ਨੂੰ ਵੀ ਸਵਾਲ ਪੁੱਛਣੇ ਚਾਹੀਦੇ ਆ ਹਨਾ, ਪੱਤਰਕਾਰ ਤਾਂ ਚਲੋ ਦੂਰ ਦੀ ਗੱਲ ਹੈ।
ਦੇਖੋ
ਤੁਸੀਂ ਤੁਹਾਨੂੰ ਲੱਗਦਾ ਇਹਨਾਂ ਨੇ ਚਾਰ ਸਾਲਾਂ 'ਚ ਬਿਲਕੁਲ ਆਈਡੀਓਲੋਜੀ ਆਪਣੀ ਚੇਂਜ ਕਰ ਲਈ ਹੈ?
ਦੇਖੋ ਇਹ ਹੁਣ ਚੁੱਪ ਰਹਿਣਾ ਕਹਿੰਦੇ ਨੇ ਵਰਕਰਾਂ ਨੂੰ ਆਪਣਿਆਂ ਨੂੰ ਵੀ ਤੁਸੀਂ ਚੁੱਪ ਰਹਿਣਾ, ਸਵਾਲ ਨਹੀਂ ਕਰਨਾ, ਨਾ ਮੀਟਿੰਗ 'ਚ ਨਾ ਕਿਤੇ। ਬੋਲਣ ਦਾ ਅਧਿਕਾਰ ਸਾਡੇ ਤੋਂ ਵਰਕਰਾਂ ਤੋਂ ਵੀ ਖੋਇਆ ਗਿਆ, ਤਾਂ ਹੀ ਅਸੀਂ ਇਹ ਚੀਜ਼ ਛੱਡੀ ਹੈ, ਕਿਉਂਕਿ ਪਹਿਲਾਂ ਸਾਡੇ 'ਚ ਪਿੰਡਾਂ 'ਚ ਆ ਕੇ ਪੰਪ ਭਰਦੇ ਰਹੇ ਆ ਇਹ ਵੀ ਸਵਾਲ ਕਰਿਆ ਕਰੋ, ਸਵਾਲ ਕਰਿਆ ਕਰੋ। ਮੈਂ ਪਿਛਲੇ ਕਈ ਕਾਂਗਰਸੀ ਲੀਡਰਾਂ ਦੇ ਨੂੰ ਵੀ ਸਵਾਲ ਕਰਿਆ, ਅਕਾਲੀਆਂ ਨੂੰ ਵੀ ਕਰਦਾ ਰਿਹਾ ਪਿੰਡ ਵਿੱਚ। ਪਿੰਡ ਫੱਗਣ ਮਾਜਰਾ ਜੀ ਮੇਰਾ, ਜਦੋਂ ਮਰਜ਼ੀ ਆ ਕੇ ਮੇਰਾ ਪੁੱਛ ਸਕਦੇ ਹੋ ਵੀ ਇਹ ਬੰਦੇ ਨੇ ਸਵਾਲ ਕਰੇ ਨੇ। ਨਸ਼ਿਆਂ ਦੇ ਮੁੱਦੇ ਤੇ ਅਸੀਂ ਦੋ ਹਜ਼ਾਰ ਸਤਾਰਾਂ ਤੇ ਪੁਰਾਣਾ ਇੱਕ ਸਾਬਕਾ ਮੰਤਰੀ ਭਜਾਤਾ ਸੀ, ਹਨਾ, ਸਵਾਲ ਕਰਕੇ, ਸਵਾਲ ਪੁੱਛ ਕੇ। ਪਰ ਗੱਲ ਇਹ ਆ ਵੀ ਉਦੋਂ ਸਾਨੂੰ ਇਹਨਾਂ ਨੂੰ ਚੰਗੇ ਲੱਗਦੇ ਸੀ, ਅੱਜ ਜੇ ਇਹਨਾਂ ਨੂੰ ਅਸੀਂ ਸਵਾਲ ਕਰਦੇ ਹਾਂ ਤਾਂ ਅਸੀਂ ਬੁਰੇ ਲੱਗਦੇ ਹਾਂ। ਗੱਲ ਇਹ ਆ ਵੀ ਸਵਾਲ ਕਰਨਾ ਤਾਂ ਸਾਡਾ ਮੌਲਿਕ ਅਧਿਕਾਰ ਆ ਨਾ। ਜੇ ਸਾਨੂੰ ਇਹਨਾਂ ਨੇ ਪੰਪ ਭਰ ਭਰ ਕੇ ਸਿਖਾਇਆ, ਇਹਨਾਂ ਨੇ ਟੈਕਨੀਕ ਕੀਤੀ ਆ ਵੀ ਬੋਲਿਆ ਕਰੋ, ਸਵਾਲ ਪੁੱਛਿਆ ਕਰੋ ਲੀਡਰਾਂ ਨੂੰ, ਜੇ ਅੱਜ ਸਵਾਲ ਕਰਦੇ ਆ ਫਿਰ ਦਿੱਕਤ ਹੁੰਦੀ ਆ।
ਨਹੀਂ, ਤੁਹਾਨੂੰ ਕੀ ਲੱਗਦਾ ਹੈ ਫਿਰ ਇਹਨਾਂ ਤੇ ਸੱਤਾ ਦਾ ਨਸ਼ਾ ਚੜ ਗਿਆ ਹੈ ਕਿ ਕੀ ਆਈਡੀਓਲੋਜੀ ਚੇਂਜ ਹੋ ਗਈ ਹੈ?
ਸੱਤਾ ਦਾ ਨਸ਼ਾ ਹੀ ਹੈ ਜੀ, ਤਾਂ ਹੀ ਸੋਚ ਬਦਲਦੀ ਆ। ਪਹਿਲਾਂ ਤਾਂ ਲੋਕਪਾਲ ਬਿੱਲ ਦੀ ਗੱਲ ਕਰਦੇ ਸੀ, ਹੁਣ ਲੋਕਪਾਲ ਬਿੱਲ ਕਿੱਥੇ ਗਿਆ, ਹਨਾ? ਅੰਨਾ ਹਜ਼ਾਰੇ ਦੇ ਧਰਨੇ ਤੋਂ ਜੋ ਗੱਲਾਂ ਕਹਿ ਕੇ ਆਏ ਸੀ, ਉਹ ਗੱਲਾਂ ਤੇ ਜੇ ਚੱਲਣਗੇ ਨਹੀਂ ਫਿਰ ਫਿਰ ਕੌਣ ਨਾਲ ਤੁਰੂਗਾ? ਦੇਖੋ, ਜਿਹੜੇ ਤਾਂ ਕ੍ਰਾਂਤੀਕਾਰੀ ਸੋਚ ਵਾਲੇ ਵਰਕਰ ਸੀ, ਆਪਣੇ ਮਾਂ-ਬਾਪ ਨਾਲ ਅਸੀਂ ਲੜ ਕੇ ਝਾੜੂ ਪਾਰਟੀ ਨੂੰ ਵੋਟ ਪਵਾਈ ਸੀ। ਮੈਂ ਆਪਣੇ ਡੈਡੀ ਦੇ ਖਿਲਾਫ ਕੰਪਲੇਂਟ ਕਰਤੀ ਸੀ ਵੀ ਦੋ ਹਜ਼ਾਰ ਚੌਦਾਂ ਦੀ ਇਲੈਕਸ਼ਨ ਵਿੱਚ ਮੇਰੇ ਡੈਡੀ ਕਾਂਗਰਸੀ ਸੀ ਤੇ ਉਹ ਦਾਰੂ ਵੰਡ ਰਹੇ ਸੀ ਉਸ ਟਾਈਮ ਜੋ ਚੱਲਦਾ ਸੀ ਮਾਹੌਲ, ਹਨਾ, ਤੇ ਮੈਂ ਆਪਣੇ ਡੈਡੀ ਖਿਲਾਫ ਕੰਪਲੇਂਟ ਕਰਤੀ ਸੀ ਜੀ। ਤੇ ਮਤਲਬ ਅਸੀਂ ਉਸ ਟਾਈਪ ਇਮਾਨਦਾਰੀ ਨਾਲ, ਮਿਹਨਤ ਨਾਲ ਆਪਣੀ ਪਾਰਟੀ ਦੇ ਨਾਲ ਜੁੜੇ ਸੀ, ਪਰ ਸਾਡਾ ਮਨ ਟੁੱਟ ਗਿਆ ਜੀ ਵੀ ਜਦੋਂ ਇਹ ਇਹ ਨਹੀਂ ਆਪਣੀ ਸੋਚ ਤੇ ਖੜੇ, ਫਿਰ ਅਸੀਂ ਉਹਨਾਂ ਨਾਲ ਤਾਂ ਨਹੀਂ ਚੱਲ ਸਕਦੇ। ਅਸੀਂ ਆਜ਼ਾਦ ਹੋ ਗਏ, ਅਸੀਂ ਆਪਣੇ ਆਪ ਨੂੰ ਆਜ਼ਾਦ ਫੀਲ ਕਰ ਰਹੇ ਹਾਂ ਆਮ ਆਦਮੀ ਪਾਰਟੀ ਛੱਡ ਕੇ, ਤੇ ਹੁਣ ਅਸੀਂ ਖੁੱਲੇ, ਜਿੱਥੇ ਵੀ ਸਮਾਜ ਨੂੰ ਲੋੜ ਹੋਊਗੀ, ਪਹਿਲਾਂ ਅਸੀਂ ਯੂਨੀਵਰਸਿਟੀ ਵੀ ਪਹੁੰਚੇ ਹਾਂ ਜਦੋਂ ਧਰਨੇ ਵਿੱਚ, ਜਿੱਥੇ ਵੀ ਸਮਾਜ ਨੂੰ ਲੋੜ ਹੋਊਗੀ, ਕਿਸੇ ਨਾਲ ਧੱਕਾ ਹੋਊਗਾ ਤਾਂ ਅਸੀਂ ਨਾਲ ਖੜਾਂਗੇ, ਜਿੰਨੇ ਜੋਗੇ ਹੈਗੇ ਹਾਂ ਅੜ ਕੇ ਖੜਾਂਗੇ ਜੀ।
Thank you, thank you ਜੀ। ਹਾਂਜੀ ਬਾਈ ਜੀ, ਤੁਸੀਂ ਕਿੱਥੋਂ ਆਏ ਹੋ?
ਮੈਂ ਚੰਡੀਗੜ੍ਹ ਤੋਂ ਹੀ ਹਾਂ ਜੀ, ਮੈਂ ਪ੍ਰੋਫੈਸਰ ਹਾਂ ਸ਼੍ਰੀ ਗੁਰੂ ਗੋਬਿੰਦ ਸਿੰਘ ਕਾਲਜ ਸੈਕਟਰ ਛੱਬੀ 'ਚ ਹਿਸਟਰੀ ਤੋਂ।
ਠੀਕ ਹੈ, ਤੇ ਤੁਸੀਂ ਕਿਵੇਂ ਮੰਨਦੇ ਹੋ ਇਹ ਨੈਰੇਟਿਵ ਕਿਵੇਂ ਚੱਲਦਾ, ਜਿਵੇਂ ਲੋਕਤੰਤਰ ਤੇ ਹਮਲਾ ਹੀ ਲੱਗ ਰਿਹਾ ਤੁਹਾਨੂੰ ਕਿਵੇਂ?
ਹਾਂਜੀ। ਬਿਲਕੁਲ ਜੀ ਬਿਲਕੁਲ, ਕਿਉਂਕਿ ਬੇਸਿਕ ਤਾਂ ਇਹ ਹੈ ਕਿ ਸਿੱਧਮ ਸਿੱਧਾ ਲੋਕਤੰਤਰ ਤੇ ਹਮਲਾ ਆ। ਤੇ ਜਦੋਂ ਆਪਾਂ ਇਹਦੀ ਕੰਟੀਨਿਊਟੀ 'ਚ ਗੱਲ ਕਰਦੇ ਆ ਵੀ ਪੱਤਰਕਾਰਾਂ ਦੇ ਉੱਤੇ ਕੇਸ ਹੋ ਰਹੇ ਨੇ, ਹਨਾ, ਇਸ ਤੋਂ ਪਹਿਲਾਂ ਕੀ ਹੋ ਰਿਹਾ? ਇਸ ਤੋਂ ਪਹਿਲਾਂ ਅਧਿਆਪਕਾਂ ਤੇ ਲਾਠੀ ਚਾਰਜ ਹੋ ਰਹੇ, ਉਹਨਾਂ ਤੇ ਕੇਸ ਚੱਲ ਰਿਹਾ, ਹਨਾ, ਉਹਨਾਂ ਤੇ ਕੇਸ ਪਾਏ ਜਾ ਰਹੇ ਨੇ। ਜਿਹੜੇ ਬੇਸਿਕ ਰਾਈਟ ਨੇ ਉਹਨਾਂ ਨੂੰ ਦਬਾਇਆ ਜਾ ਰਿਹਾ। ਹੁਣ ਪੱਤਰਕਾਰੀ ਦੇਖੋ, ਪੱਤਰਕਾਰੀ ਇੱਕ ਇਹੋ ਜਿਹੀ ਚੀਜ਼ ਆ ਜਿਹਨੇ ਇੱਕ ਸਮਾਜ ਦੇ ਅਸਲ ਮੁੱਦਿਆਂ ਨੂੰ ਲੋਕਾਂ ਤੱਕ ਲੈ ਕੇ ਜਾਣਾ, ਹਨਾ, ਉਹ ਮੀਡੀਓਕਰ ਦਾ ਕੰਮ ਕਰਦੇ ਨੇ ਤੇ ਉਹਨੂੰ ਚੌਥਾ ਥੰਮ ਵੀ ਕਿਹਾ ਜਾਂਦਾ, ਹਨਾ, ਲੋਕਤੰਤਰ ਦਾ। ਬਟ ਪੰਜਾਬ ਦੇ ਵਿੱਚ ਕੀ ਹੋ ਰਿਹਾ ਲੰਬੇ ਸਮੇਂ ਤੋਂ ਕਿ ਪੱਤਰਕਾਰੀ ਦੇ ਜਿਹੜੇ ਥੰਮ ਆ ਉਹ ਢਾਏ ਜਾ ਰਹੇ ਆ। ਪੱਤਰਕਾਰਾਂ ਦੀਆਂ ਜਿਹੜੀਆਂ ਵੋਇਸਸ ਨੇ, ਜਦੋਂ ਤੁਸੀਂ ਉਹਨਾਂ ਨੂੰ ਦਬਾਉਣ ਲੱਗ ਜਾਂਦੇ ਆ ਤੇ ਇਹਦਾ ਮਤਲਬ ਕੀ ਆ ਕਿ ਸਰਕਾਰ ਦੀ ਮਨਸ਼ਾ ਕੀ ਆ, ਹਨਾ।
ਹਾਂਜੀ, ਹਜੇ ਦੇਖੋ Bhagwant Mann ਇਹ ਕਹਿ ਕੇ ਆਏ ਸੀ ਕਿ ਆਮ ਪਬਲਿਕ, ਜਿਹੜੀ ਆਮ ਜਨਤਾ, ਉਹ ਵੀ ਸਵਾਲ ਕਰ ਸਕਦੀ ਹੈ, ਤੇ ਇਹ ਸਗੋਂ ਹੁਣ ਪੱਤਰਕਾਰ ਦੇ ਸਵਾਲਾਂ ਨੂੰ ਇਹਨਾਂ ਨੂੰ ਤਕਲੀਫ ਹੋਣ ਲੱਗੀ ਤੇ ਉਹਨਾਂ ਤੇ ਐਫ ਆਈ ਆਰ ਦਰਜ ਹੋਣ ਲੱਗੀ।
ਤੇ
ਦੇਖੋ ਕੀ।
ਬਿਲਕੁਲ, ਕਿਉਂਕਿ ਆਮ ਪਬਲਿਕ ਦਾ ਮਤਲਬ ਇਹ ਆ ਕਿ ਆ ਜਿਹੜੀ ਆਮ ਦਾ ਮਤਲਬ ਇਹ ਵੀ ਸਰਕਾਰ ਦੇ ਵਿੱਚ ਜਿਹੜੇ ਨੁਮਾਇੰਦੇ ਨੇ ਉਹ ਕੌਣ ਨੇ, ਹਨਾ।
ਹੂੰ ਹੂੰ
ਤੁਸੀਂ ਦਿੱਲੀ ਤੋਂ ਹੀ ਨਹੀਂ ਬਾਹਰ ਨਿਕਲ ਕੇ ਆ ਰਹੇ, ਹਨਾ। ਇੱਥੋਂ ਦੇ ਜਿੰਨੇ ਵੀ ਡਿਸੀਜਨਸ ਹੈਗੇ ਨੇ, ਚਾਹੇ ਸਾਡੀ ਐਜੂਕੇਸ਼ਨ ਹੋਵੇ, ਚਾਹੇ ਸਾਡੀ ਪੋਲੀਟੀਕਲ ਸਿਸਟਮ ਹੋਵੇ, ਚਾਹੇ ਸਾਡੀ ਹੈਲਥ ਹੋਵੇ, ਉਹਦੇ ਡਿਸੀਜਨ ਕੌਣ ਲੈ ਰਿਹਾ? ਦਿੱਲੀ ਤੋਂ ਜਿਹੜੇ ਜਿਹੜੇ ਐਲੀਟਸ ਨੇ, ਹਨਾ। ਉਹਦੇ ਆਮ ਪਬਲਿਕ ਦੀ ਜਿਹੜੀ ਪਾਰਟੀਸਪੇਸ਼ਨ ਹੈ ਉਹ ਆਪਾਂ ਕਦੋਂ ਮੰਨਦੇ ਆ? ਜਦੋਂ ਉਹ ਐਜ਼ ਅ ਡਿਸੀਜਨ ਮੇਕਰ ਕੰਮ ਕਰਦੇ ਹੋਣ। ਦੂਜੀ ਗੱਲ, ਤੁਸੀਂ ਇਹ ਦੇਖੋ ਕਿ ਪਿਛਲੇ ਲੰਮੇ ਸਮੇਂ ਤੋਂ ਆਹ ਹੁਣ ਗੁਰੂ ਤੇਗ ਬਹਾਦਰ ਸਾਹਿਬ ਦਾ ਸ਼ਹੀਦੀ ਦਿਹਾੜਾ ਮਨਾਇਆ ਗਿਆ, ਉੱਥੇ ਜਿੰਨੇ ਵੀ ਕੰਟਰੈਕਟਸ ਨੇ, ਜਿੰਨੇ ਵੀ ਟਰਾਂਸਪੋਰਟੇਸ਼ਨ ਨੇ, ਉਹਨਾਂ ਦੇ ਵਿੱਚ ਉਹਨਾਂ ਦੇ ਵਾਹੀਕਲ ਤੋਂ, ਉਹਨਾਂ ਦੇ ਟਰਾਂਸਪੋਰਟਰਾਂ ਦੇ ਨੰਬਰਾਂ ਤੋਂ ਪਤਾ ਲੱਗ ਜਾਂਦਾ ਕਿ ਉਹ ਦਿੱਲੀ, ਯੂਪੀ ਹੈ ਨਾ, ਉਹ ਸਾਰੇ ਕੰਟਰੈਕਟ ਉਹਨਾਂ ਕੋਲ ਗਏ ਨੇ। ਫਿਰ ਪੰਜਾਬ, ਤੁਸੀਂ ਪੰਜਾਬ ਦੀ ਜਦ ਤੁਸੀਂ ਇਹ ਛੋਟੀ ਛੋਟੀਆਂ ਚੀਜ਼ਾਂ ਹੀ ਬਾਹਰ ਲੈ ਕੇ ਜਾ ਰਹੇ ਪੰਜਾਬ ਤੋਂ, ਤੁਸੀਂ ਪੰਜਾਬ ਦੀ ਟ੍ਰੈਡੀਸ਼ਨਲ ਜਿਹੜੀ ਇੱਕ ਇੰਡੀਜਨਸ ਟ੍ਰੇਡ ਹੈਗਾ, ਇੰਡਸਟਰੀ ਹੈਗੀ ਹੈ, ਐਜੂਕੇਸ਼ਨ ਹੈਗੀ ਹੈ, ਹੈਲਥ ਹੈਗੀ ਹੈ, ਉਹਨੂੰ ਉਹਦੇ ਉੱਤੇ ਤੁਸੀਂ ਕਿਵੇਂ ਕੰਮ ਕਰੋਗੇ, ਹੈ ਨਾ? ਇਸ ਕਰਕੇ ਆਮ ਆਦਮੀ ਦਾ ਮਤਲਬ ਇਹ ਨਹੀਂ ਵੀ ਤੁਸੀਂ ਇੱਕ ਲੋਗੋ ਕਰ ਦਿੱਤਾ, ਤੁਸੀਂ ਆਮ ਲੋਕਾਂ ਦੇ ਲਈ ਕੀ ਸੋਚਦੇ ਆ, ਉੱਥੇ ਇਹ ਜਿਹੜਾ ਨੈਰੇਟਿਵ ਸਫਲ ਹੁੰਦਾ ਕਿ ਵਾਕਈ ਅਸੀਂ ਆਮ ਆਦਮੀ ਪਾਰਟੀ ਆਮ ਆਦਮੀ ਦੇ ਲੋਕਾਂ ਲਈ ਕੰਮ ਕਰ ਰਹੇ ਹਾਂ। ਪਰ ਕੰਮ ਕਿੱਥੇ ਆ? ਕੰਮ ਇਹੀ ਆ ਕਿ ਆ ਕੇਸ ਪਏ ਹੋਏ ਨੇ।
ਤੁਹਾਨੂੰ ਲੱਗਦਾ ਹੈ ਜਿਵੇਂ ਆਮ ਪਬਲਿਕ ਹੈ, ਉਹ ਵੀ ਕੌਨਸ਼ੀਅਸ ਹੋ ਰਹੀ ਹੈ ਹੁਣ, ਉਹਨਾਂ ਨੂੰ ਵੀ ਪਤਾ ਲੱਗ ਰਿਹਾ ਕਿ ਜਿਵੇਂ ਸਾ ਪੰਜਾਬ ਦਾ ਪੈਸਾ ਸਾਰਾ ਬਾਹਰ ਜਾ ਰਿਹਾ ਹੈ, ਹਨਾ, ਜਿਵੇਂ ਜਿੰਨਾ ਸੋਸ਼ਲ ਮੀਡੀਆ ਐਕਟਿਵ ਹੋ ਰਿਹਾ ਹੈ, ਫਰਕ ਪੈ ਰਿਹਾ ਆਮ ਲੋਕਾਂ ਦੇ ਵਿੱਚ?
ਜੀ ਜੀ ਬਿਲਕੁਲ ਪੈ ਰਿਹਾ ਜੀ, ਕਿਉਂਕਿ ਜਿਹੜੇ ਲੋਕ ਸੰਘਰਸ਼ ਹੁੰਦੇ ਆ ਨਾ, ਰਾਜਨੀਤਿਕ ਤੌਰ ਤੇ ਚੇਤਨਤਾ ਉਹੀ ਲੈ ਕੇ ਆਉਂਦੇ ਨੇ, ਹਨਾ? ਕਿਉਂਕਿ ਜਿਹੜੀਆਂ ਵੋਟਾਂ ਦਾ ਸਿਸਟਮ ਹੈਗਾ ਜਾਂ ਇਹ ਇਹ political so called political system ਹੈ, ਇਹ ਲੋਕਾਂ ਨੂੰ ਸ਼ਾਰਪ ਨਹੀਂ ਕਰਦਾ। ਕਿਸਾਨ ਮੋਰਚੇ ਨੇ ਪਹਿਲੇ ਪੋਲੀਟੀਕਲ ਜਿਹੜੀ ਰਾਜਨੀਤਿਕ ਚੇਤਨਤਾ ਲੈ ਕੇ ਆਂਦੀ ਆ, ਤੇ ਜਦੋਂ ਇਹੋ ਜਿਹੇ ਕੰਮ ਹੁੰਦੇ ਆ ਉਦੋਂ ਲੋਕਾਂ ਨੂੰ ਪੋਲੀਟੀਕਲ ਕੌਨਸ਼ੀਅਸਨੈਸ ਆਉਂਦੀ ਆ, ਉਹਨਾਂ ਨੂੰ ਪਤਾ ਲੱਗਦਾ ਕਿ what is the nature of our government, ਹੈ ਨਾ? ਤੇ ਇਹਦੇ ਨਾਲ ਨਾਲ ਜਿਵੇਂ ਮੈਂ ਹਮੇਸ਼ਾ, ਕਿਉਂਕਿ ਮੈਂ ਖੁਦ ਪ੍ਰੋਫੈਸਰ ਹਾਂ, ਗਿਆਰਾਂ ਅਠਵੰਜਾ ਪ੍ਰੋਫੈਸਰ ਜਿਹੜੇ ਹੈਗੇ ਨੇ, ਹਨਾ, ਤੁਸੀਂ ਇਹ ਦੇਖੋ ਉਹਨਾਂ ਦਾ ਨੈਰੇਟਿਵ ਕਿੱਥੇ ਜਾ ਕੇ ਜੁੜਦਾ ਕਿ ਪੰਜਾਬ ਦੀ ਹਾਇਰ ਐਜੂਕੇਸ਼ਨ ਦੇ ਉੱਤੇ ਤੁਹਾਡਾ ਕੀ ਸਟੈਂਡ ਹੈ, ਹਨਾ? ਤੇ ਆਮ ਆਦਮੀ ਪਾਰਟੀ ਹੋਣ ਵਾਲੀ ਸਰਕਾਰ ਦਾ ਨਾ ਤਾਂ ਉਹਨਾਂ ਦਾ ਹੈਲਥ ਤੇ ਕੋਈ ਸਟੈਂਡ ਹੈਗਾ, ਨਾ ਉਹਨਾਂ ਦਾ ਇੱਥੋਂ ਦੇ ਪੰਜਾਬ ਦੇ ਕੁਝ ਮੁੱਦਿਆਂ ਦੇ ਜਿਹੜੇ ਇੱਥੋਂ ਦੇ ਮੁੱਦੇ ਨੇ, ਨਾ ਉਹਨਾਂ ਦੀ ਐਜੂਕੇਸ਼ਨ, ਨਾ ਹੈਲਥ, ਈਵਨ ਜਿਹੜਾ ਇੱਕ ਲੋਕਤੰਤਰ ਦਾ ਥੰਮ ਹੈ, ਤੁਸੀਂ ਉਹਨਾਂ ਦੇ ਉੱਤੇ ਵੀ ਕੇਸ ਪਰਚੇ ਦਰਜ ਕਰ ਦਿੱਤੇ।
ਐਕਚੁਅਲੀ ਦੇਖੋ, ਕੋਈ ਵਰਗ ਖੁਸ਼ ਨਹੀਂ ਹੈ, ਹਨਾ? ਤਾਂ ਹਨਾ, ਕੋਈ ਵਰਗ ਖੁਸ਼ ਨਹੀਂ ਹੈ।
ਕੋਈ ਵਰਗ ਖੁਸ਼ ਨਹੀਂ, ਕੋਈ ਵਰਗ ਖੁਸ਼ ਨਹੀਂ ਹੈਗਾ, ਕਿਉਂਕਿ ਤੁਹਾਡੀਆਂ ਜਿਹੜੀਆਂ ਪਾਲਿਸੀਜ਼ ਨੇ ਕਿ ਉਹ ਪ੍ਰੋ ਪੀਪਲ ਹੈਗੀਆਂ ਨੇ, ਹਨਾ? ਤੇ ਮੈਂ ਕਹਿੰਦਾ ਵੀ ਪਾਲਿਸੀ ਫਰੇਮ ਕਰਨ ਦੇ ਲਈ ਇੱਕ ਦਿਮਾਗ ਹੋਣਾ ਚਾਹੀਦਾ। ਮੁੱਖ ਮੰਤਰੀ ਕੀ ਕਹਿ ਰਹੇ ਸੀਗੇ, ਇੱਕ ਵਾਰੀ ਮੈਂ ਬਿਆਨ ਸੁਣ ਰਿਹਾ ਸੀਗਾ ਕਿ ਸਰਕਾਰੀ ਕਾਲਜਾਂ 'ਚ ਜਿਹੜੇ ਜਿਹੜੇ ਸਰਕਾਰੀ ਕਾਲਜ ਨੇ, ਇਹੋ ਜਿਹੇ ਇੰਸਟੀਟਿਊਸ਼ਨ ਨੇ, ਉਹ ਤਾਂ ਬੇਰੁਜ਼ਗਾਰੀ ਪੈਦਾ ਕਰ ਰਹੇ ਨੇ, ਆਪਾਂ ਨੂੰ ਆਈ ਆਈ ਟੀਜ਼ ਦੀ ਲੋੜ ਹੈ। ਇਹ ਕਦੋਂ ਬਿਆਨ ਦਿੱਤਾ ਸੀ? ਜਦੋਂ N E P twenty twenty implement ਹੋਣੀ ਸੀ, ਹਨਾ? ਉੱਥੋਂ ਵਿਜ਼ਨ ਪਤਾ ਲੱਗਦਾ social sciences, humanities, literature, engineering, ਇਹਨਾਂ ਦੀ ਕੀ ਵੈਲਿਊ ਆ। ਕੋਈ ਪੜ੍ਹਿਆ ਲਿਖਿਆ ਬੰਦਾ ਕੋਈ ਆਵੇ ਵਜ਼ਾਰਤ ਵਿੱਚ, ਹਨਾ, ਤੇ ਉਹ ਫਿਰ ਆਪਾਂ ਸੋਚ ਸਕਦੇ ਆ ਵੀ ਲੋਕਾਂ ਦਾ ਭਲਾ ਹੋਊਗਾ। ਅੱਜ ਦੇ ਟਾਈਮ 'ਚ ਕੋਈ ਵੀ ਵਰਗ ਜਿਹੜਾ ਆ, ਉਹ ਕੋਈ ਵੀ ਵਰਗ ਜਿਹੜਾ ਖੁਸ਼ੀ ਨਹੀਂ ਹੈਗਾ, ਖੁਸ਼ ਨਹੀਂ ਹੈਗਾ ਇਸ ਮਾਮਲੇ ਦੇ ਉੱਤੇ।
Thank you, thank you.
Thank you so much.